ਸੋਲਜਰ।
ਅੱਛਾ ਜੀ।
ਉਹ ਰੋਜ਼ ਉੱਠ ਕੇ ਨਹਾਉਂਦਾ ਸੀ। ਨਹਾ ਕੇ ਉਹਨੇ ਕਰਨਾ।
ਚੱਕ ਗਲਾਸੀ।
ਆਹ ਹੈਗੀ ਆ।
ਗੁਰਦੁਆਰੇ ਜਾਣਾ, ਫਿਰ ਆ ਕੇ
ਪੈਂਦੀ ਐ ਬੱਲੋ ਆਪਣੀ ਤਾਂ। ਹੈਂ?
ਨਹੀਂ, ਹੁਣ ਠੀਕ ਆ, ਹੁਣ ਇਹਨੂੰ ਇਹ ਦੱਸ ਦਿੱਤਾ।
ਉਹਨੇ ਤੌਲੀਆ
ਜੇ ਕੋਈ ਗਲਤੀ ਹੋਈ, ਮੈਨੂੰ ਦੱਸਣਾ।
ਅੱਜ ਤੋਂ ਬਾਅਦ ਮੇਰੀ
ਨਹੀਂ, ਪਤਾ ਕੀ ਆ, ਜਿਵੇਂ ਆਪਣਾ ਨਾ ਫੌਜੀ ਆ ਜਾਂ ਹੋਰ ਆ, ਤਲਵੰਡੀ ਆ, ਯਾਰ ਉਹ ਬਜ਼ੁਰਗ ਬੰਦੇ ਆ,
ਤੈਨੂੰ ਕੋਈ ਵੀ ਗਲਤ ਉਹਨਾਂ ਅਸੀਂ ਨਿਪਟਾਂਗੇ।
ਇੱਕ ਬੰਦਾ ਬਸ, ਮੈਨੂੰ ਹੋਰ ਕੋਈ
ਨਹੀਂ, ਉਹ ਅਸੀਂ ਨਿਪਟਾਂਗੇ, ਉਹਨਾਂ ਤੈਂ ਨਹੀਂ ਗੱਲ।
ਬੈਠੇ ਯਾਰ, ਗੱਲ ਹੈ ਕੋਈ?
ਬਸ।
ਤੇਰੀ ਹਵਾ ਕੰਨੀ।
ਕੋਈ ਨਹੀਂ ਤੈਨੂੰ ਗਲਤ ਬੋਲਦਾ।
ਤੈਨੂੰ ਕੋਈ ਤੈਨੂੰ, ਤੂੰ ਜੇ ਕੋਈ ਗੱਲ ਹੋਈ, ਤੂੰ ਸਾਨੂੰ
ਤੈਨੂੰ ਗਾਰੰਟੀ ਕਰਦੇ ਅਸੀਂ। ਲਓ ਵੀ ਗਰੁੱਪ ਵਾਲਿਓ, ਲੱਗੀ ਆ ਮਹਿਫਲ ਆਪਣੀ। ਸਾਨੂੰ ਕਹਿੰਦੇ ਸ਼ਾਮ ਨੂੰ ਮਹਿਫਲ ਲੱਗਦੀ ਆ ਆਪਣੀ। ਹਰੇਕ ਵੀਕਐਂਡ ਦੀ ਹੁੰਦੀ ਆ ਆਪਣੀ ਮਹਿਫਲ ਇਹ।
ਇਹ ਨਾ ਕੋਈ ਸ਼ਰਾਬ ਪੀਤੀ ਆ, ਹੋਰ ਸਹੀ ਹੈ, ਸ਼ਰਾਬ ਪੀਤੀ।
ਤੇ ਨਾ ਮੇਰਾ ਹਫ਼ਤੇ ਦੇ ਵਿੱਚ ਜਾਂ 15 ਦਿਨ ਮੇਰਾ ਗੇੜਾ ਲੱਗਦਾ ਸੀਗਾ।
ਤੈਨੂੰ ਜੇ ਕੋਈ ਏਦਾਂ ਦੀ ਕੰਪਲੇਂਟ ਹੋਵੇ, ਮੈਨੂੰ ਤਾਂ ਪ੍ਰੀਤ ਨੂੰ ਦੱਸ ਦੇ।
ਬਸ, ਬਸ, ਬਸ।
ਅਸੀਂ ਤੇਰੇ ਲਈ ਹਾਜ਼ਰ ਹਾਂ, ਜੇ ਨਾ ਹੱਲ ਕਰੀਏ।
ਮੇਰੇ ਕੋਲ ਤਾਂ ਹੈਗੀ ਆ।
ਰਜਿੰਦਰ ਬਾਈ।
ਲੈ ਵੀ ਪਾ ਮਿੱਤਰਾ, ਸੁਰਜਨ ਦੇ ਹੱਥ ਦੀ ਪੀਣੀ ਦੀ ਤੂੰ ਐ।
ਆ ਜਾ ਲੈ ਪਾ, ਅੱਜ ਪਿਆਰ ਤਾਂ ਸੁਰਜਨ ਦੇ ਹੱਥ ਦਾ ਹੀ ਆ।
ਪਿਆਰ ਦੀ ਉਹ ਪਿਲਾ ਦੂੰ।
ਦੱਸ ਦੇ।
ਕੋਈ ਗੱਲ ਨਹੀਂ, ਪਾ ਦੇ।
ਜਾਂ ਦੱਸੂ ਮੈਂ ਤੇ ਬਸ ਵੀ ਪਾਣੀ ਪਾ ਹੁਣ।
ਮੈਂ ਤਾਂ ਇੱਕ ਛੋਟਾ ਜਿਹਾ ਲੈਣਾ।
ਨਾ।
ਵੱਡਾ ਬੰਦਾ ਛੋਟਾ
ਨਹੀਂ, ਨਹੀਂ, ਵੱਡਾ ਨਹੀਂ, ਇੰਨਾ ਕੁ ਹੀ। ਬਸ, ਬਸ।
ਨਾ।
ਬਸ, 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 ਬਸ।
ਲੈ ਪਾਣੀ ਲਿਆ ਫਿਰ।
ਪਾਣੀ।
ਮੈਂ ਲਿਆਉਣਾ, ਮੈਂ ਲਿਆਉਣਾ, ਇੱਕ ਮਿੰਟ ਦਿਓ ਮੈਨੂੰ।
ਪਾਣੀ ਬੋਤਲ ਲਿਆਓ।
ਯਾਦਾਂ ਰਹਿ ਜਾਣਗੀਆਂ, ਪਤਾ ਨਹੀਂ ਕਿਹੜਾ ਭੌਰ ਆ। ਕਿਉਂ ਬਾਈ, ਕਿਹੜੇ ਭੌਰ ਨੇ ਕਦੋਂ ਉਡਾਰੀ ਮਾਰ ਜਾਣੀ ਆ, ਸਾਲੀਆਂ ਯਾਦਾਂ ਹੀ ਰਹਿਣਗੀਆਂ ਗੀਆਂ।
ਸਹੀ ਗੱਲ।
ਹਾਂ।
ਜਿਹੜਾ ਤੈਨੂੰ ਕਹੂਗਾ ਮੈਨੂੰ, ਪ੍ਰੀਤ ਨੂੰ, ਗਰੇਵਾਲ ਨੂੰ, ਰਜਿੰਦਰ ਨੂੰ ਦੱਸ ਦੇਈਂ, ਅਸੀਂ ਉਹਨਾਂ ਨੂੰ ਆਪ ਪੁੱਛ ਲਾਂਗੇ।
ਤੇਰੀ ਯਾਰ ਹਵਾ ਕਨੀ ਨਹੀਂ ਕੋਈ ਝਾਕ ਸਕਦਾ।
ਮਾਰ ਦੇ ਯਾਰ।
ਹਾਂ।
ਗਾਣਾ ਲਾ, ਗਾਣਾ ਲਾ।
ਲਾਉਨੇ ਆ, ਗੱਲਾਂ ਵੀ ਕਰ ਲਈਏ। ਦਾਰੂ ਗੱਲਾਂ ਨੂੰ, ਘਿਓ ਮੱਲਾਂ ਨੂੰ। ਉਹ ਲਾਉਨੇ ਆ। ਤੂੰ ਪਹਿਲਾਂ ਬੈਠ ਕੇ ਪੈਗ ਲਾ। ਨਹੀਂ, ਨਹੀਂ, ਉਹ ਗਾਣਾ ਵੀ ਲਾਵਾਂਗੇ, ਬਟੂਆ, ਗਾਣਾ ਵੀ ਲਾਵਾਂਗੇ। ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਨਹੀਂ। ਜਿਵੇਂ ਤੂੰ ਕਹੇਗਾ ਆਪਾਂ ਉਵੇਂ ਕਰ ਲਾਂਗੇ ਯਾਰ।
ਆਪਾਂ ਕਿਸੇ ਗੱਲ ਦੀ ਕੋਈ ਉਲਾਂਭੇ ਵਾਲਾ ਕੰਮ
ਤੀਆਂ, ਹਾਂ।
ਇੱਥੇ ਬਣ।
ਚੀਅਰਸ, ਚੀਅਰਸ, ਚੀਅਰਸ।
Thank you.
ਕਿਉਂ ਬਈ? ਤੀਆਂ ਚਲਾਉਣ ਵਾਲੇ ਮੋਢੀ ਤਾਂ ਆਪਾਂ ਆਂ।
ਆਹੋ, ਉਹੀ ਕਹਿਣਾ, ਚਲਾਉਣ ਵਾਲੇ ਆਪਾਂ, ਉਹ ਬੰਦ ਹੋ ਜਾਣ ਤਾਂ ਫਾਇਦਾ ਹੀ ਨਹੀਂ।
ਹਾਂ, ਬੰਦ ਨਹੀਂ ਹੋਣ ਦਿੰਦੇ ਹੁਣ ਆਪਾਂ।
ਕੋਈ ਨਹੀਂ ਕੱਢਦਾ ਤੈਨੂੰ ਗਾਲ।
ਕਿਵੇਂ ਚੱਲਦਾ ਟਰੱਕ ਦਾ?
ਕਿੱਦਾਂ ਪੁੱਤ, ਹੋਰ ਠੀਕ ਆ?
ਛੋਟਾ ਭਾਈ, ਛੋਟਾ, ਬੱਲੀ, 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 ਛੋਟਾ। ਉਹ ਪਾਣੀ ਪਾ ਲਾ ਪੁੱਤ ਓਏ।
ਬਾ ਏਦਾਂ ਆ ਵੀ ਤੈਨੂੰ ਅੱਜ ਮੈਂ
ਗੱਲ ਸੁਣ ਇੱਕ ਮਿੰਟ।
ਮੈਂ ਬੇਟੇ।
ਆਪਾਂ ਹੁਣ 16 ਨੂੰ مناؤنی آ تیاں۔
ਤੂੰ ਜੋ ਮਰਜ਼ੀ ਮਨਾ ਲਾ، ਤੈਨੂੰ ਇੱਕ ਵਾਰੀ ਕਹਿ ਦਿੱਤਾ۔
ایتھے بیٹھاں گے۔
ایتھے ای۔
آپاں بندے تاں ایتھے بیٹھاں گے۔
میں لیاؤں میں بس۔
اوہ توں اس گل نوں چھڈ، اسیں توں جو مرضی کر لئیں۔
توں جو مرضی کری جائیں، بیٹھاں گے۔
بس تینوں ایہہ کہتا وی توں جیہڑی چیز لیاؤنی اے لے آئیں، جیہڑی تینوں چیز چاہیدی ہوئی ہے نا، اوہ دس دئیں۔
جیہڑا لیڈیز دا
اوہ آپاں منگا لاں گے۔ ہاں۔
اسیں جیہڑے گھٹے پئے اسیں دیواں گے۔
اوہنے کہیا وی چاہ تیرے گھروں بن کے آؤگی، سارا کچھ تیرے گھروں بن کے آؤگا۔ میں ٹھیک اے، میں چاہ بناؤں گا۔
کھا مچھی۔
ایہہ گانے تاں لا دے۔
اوہ لاؤنے آں تایا، گانے لاؤنے آں۔ اوہ پہلاں چک، اوہ ڈلھ جانی آ، مینوں پتا۔
نہیں، نہیں۔
ہیں؟
نہیں، میرا گانے لا۔
نہ پینی نہیں اوہ؟
نہیں، میں نہیں پینی۔
لے فیر تاں ماڑی گل آ یار، توں تاں۔
سر تے دھر کے گلاس فیر نچو۔
گانے لا۔
ہیں؟
گانے لا۔
اوہ سر تے دھر کے گلاس نچن۔
ہور تیرے کول فون ہیگا؟ اوہدا ویڈیو بناواں گے فیر آپاں۔
ہن میں
گبھرو دے بھنگڑا پاؤندے دی وی آپاں ویڈیو بناواں گے، ٹھیک اے؟
میں فلیٹ بیڈ تے کردا، فلیٹ بیڈ تے کردا میں۔
میں 4-5 سال دی
ویڈیو بنا لئی میری وی وچ ساریاں نے بنا۔
ہاں جی۔
میں 4 سال ٹرکنگ کارپوریشن کیتی اے امریکہ چ۔ آہ بچہ اودھر۔
ٹھیک اے، ٹھیک اے۔ نہیں، نہیں، میں پتا میکی اودھر نوں نہیں، اوشوا ول۔
ودھیا پروگرام کردا۔ سارا پروگرام آؤندا کیہڑا روز روز ہونا۔
ایہدی فوٹو زیادہ بنائی پت ساڈے ویر دی۔
لا چھڈیدا۔
ہیگا فٹ آ ایہہ۔ پورا فٹ آ۔
تے بئی حق بندا پٹیالے تک دا، میرا وی بندا اے۔
ساڈا وی بندا سی، پٹیالے دے بلانگ کردے آ۔
آ وی ایکٹر وی پوری آ۔ ایہہ گل دی کمی نہیں ہیگی۔
ٹیبل اتے باجا دھر کے، یار بیلی سب اکٹھے کر کے۔ ٹیبل اتے باجا دھر کے، یار بیلی سب اکٹھے کر کے، او دل دا غبار کڈھیدا۔
بندہ ہیرا اے۔
ہیرا اے، آپاں تینوں
نہیں، نہیں، بندہ ہیرا اے، ایہہ چ کوئی شک نہیں اے۔
بس اوہ کم بند کر دیو۔ اوہ سارا نہیں۔
ਬਾਰੀ ਬਰਸੀ ਖੱਟਣ
ਖੱਟ ਕੇ ਲਿਆਂਦਾ।
84, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲੈ ਐਬ 84, ਲਾਹੌਰ ਪੈਗ ਪਾ ਦੇ ਸੋਹਣਿਆ, ਲਾਹੌਰ ਪੈਗ ਪਾ ਦੇ ਸੋਹਣਿਆ।
ਪੈਗ ਹੁਣ।
ਟੁੱਟਣ ਨਹੀਂ ਦੇਣੀ।
ਬਸ ਬਸ, ਨਹੀਂ ਨਹੀਂ,
ਅਸੀਂ ਜਾਣਾ। ਟੁੱਟਣ ਨਹੀਂ ਗਲਾਸ।
ਪੈਗ ਤਾਂ ਲਾਇਆ ਬਹੁਤ।
ਹਾਂਜੀ, ਇੰਨਾ ਵਧੀਆ ਕੀਤਾ ਜੀ।
ਰੋਸ਼ਨ, ਅੱਖਾਂ ਮੀਟ ਕੇ ਪ੍ਰੋਗਰਾਮ ਕਰ ਦਿੰਦੀਆਂ ਦਾ।
ਮੈਂ ਕਰੂੰਗਾ।
ਪੁੱਛੀਂ ਨਾ, ਜਿਹੜੇ ਪੈਸੇ ਘਟ ਗਏ, ਕਿਸੇ ਸਾਲੇ ਨੂੰ ਪੁੱਛੀਂ, ਮੇਰੀ ਗੱਲ ਸੁਣ। ਉਹ ਨਹੀਂ ਨਹੀਂ, ਅਸੀਂ ਤਿੰਨੇ ਬੈਠੇ ਆ, ਤੇਰੀ ਜਵਾਨ ਕਰ ਦਿੱਤੀ।
ਠੀਕ ਹੈ।
ਮੈਂ, ਪ੍ਰੀਤ, ਅਸੀਂ ਤਿੰਨ। ਆ ਵੀ ਹੈਗਾ।
ਗਰੇਵਾਲਾ। ਮੈਂ ਯਾਰ ਗਰੇਵਾਲਾ ਵਿਆਹ ਨੂੰ ਛੱਡ ਦਿੰਦਾ ਫੇਰ।
ਨਹੀਂ ਨਹੀਂ, ਸੌਰੀ, ਮੇਰੇ ਮੂੰਹੋਂ ਨਿਕਲ ਗਿਆ।
ਗਰੇਵਾਲਾ। ਯਾਰ ਮੈਂ ਗਰੇਵਾਲਾ ਵਿਆਹ ਨੂੰ ਛੱਡ ਦਿੰਦਾ ਯਾਰ।
ਨਹੀਂ ਨਹੀਂ, ਮੇਰੇ ਮੂੰਹੋਂ ਨਿਕਲ ਗਿਆ।
ਉਹ ਇਹ ਗਰੇਵਾਲ ਨੇ ਬਾਈ ਹੋਰੀਂ।
ਮੇਰਾ ਭਰਾ ਆ।
ਮੈਂ ਗਰੇਵਾਲਾ ਵਿਆਹ ਹੈ, ਹੈਂ? ਉਹ ਛੱਡੀ ਜਾਂਦੇ ਯਾਰ ਤੁਸੀਂ।
ਅਸੀਂ ਚਾਰੇ, ਉਹ ਵੀ ਤੇਰਾ ਖੱਟ ਹੋਏ, ਪਿੱਠ ਨਹੀਂ ਨਜ਼ਾਰਾ ਲਿਆ ਦੇ ਤੀਆਂ ਤੇ, ਅਸੀਂ ਨਹੀਂ ਆਉਣਾ। ਆਹ ਗਰੰਟੀ ਹੈ ਮੇਰੀ, ਆਹ ਗਰੰਟੀ ਮੈਂ ਦਿੰਦਾ। ਜੋ ਵੀ ਕਰਨਾ ਨਾ ਉੱਥੇ ਕਰ ਦੇ।
ਆਪਣੇ ਨਾ ਇਹ ਪੱਗ ਵਾਲਾ ਮੁੰਡਾ ਨਹੀਂ ਜਾਂਦਾ ਹੁੰਦਾ।
ਲਾ ਛੱਡੀਦਾ।
ਲੱਤੀਆਂ ਪਾਈਆਂ ਪੱਗ ਵਾਲਾ ਇੱਥੇ ਮੁੰਡਾ ਨਾ, ਉਹ ਸਾਡੇ ਪਿੰਡਾਂ ਕੋਲ ਦਾ।
ਪਤਾ ਨਹੀਂ।
ਉਹ ਪਿਛਲੇ ਵੀਕ ਮੇਰੇ ਕੋਲ ਆਇਆ ਸੀ।
ਅੱਛਾ।
ਪਿਛਲੇ ਵੀਕ ਮੇਰੇ ਕੋਲ ਆਇਆ ਸੀਗਾ, ਉਹ ਹੈ ਆਪਣੇ ਨਾਲ ਹੀ ਗੁਰੂ ਕੋਠੇ ਦਾ। ਉਹ ਪਿੱਛੋਂ ਦਾ ਸਾਰਾ ਜਾਣਦਾ। ਤੇ ਉਹਦਾ ਨਾ ਜਿਹੜੇ ਉਹ ਬੁੱਧੂ ਵਾਲਾ ਭੰਗੜਾ ਨਹੀਂ ਹੁੰਦਾ ਪੁਰਾਣਾ ਪੰਜਾਬ ਚਮਚਾ, ਪੁਰਾਣੇ ਬੁੱਢੇ ਹੁੰਦਾ ਸੀ, ਉਹ ਭੰਗੜੇ ਦਾ ਗੈਂਗਸਟਰ ਆ ਬਠਿੰਡੇ ਦਾ।
ਬੁਲਾ ਲਓ ਉਹਨੂੰ ਵੀ।
ਉਹਨੂੰ ਵੀ ਦਿਖਾ, ਉਹਨੂੰ ਆਪਾਂ ਇੱਥੇ ਸੱਦਿਆ।
ਬੁਲਾ ਲਓ ਉਹਨੂੰ।
ਪੰਜਵਾਰ ਦੇ ਮੇਲੇ ਵਾਲਾ ਉਹ।
ਹਾਂ, ਹਾਂ।
ਪੰਜਵਾਰ ਦੇ ਮੇਲੇ ਵਾਲਾ।
ਉਹ ਨੀ ਜਿਹੜਾ।
ਹਾਂ। ਕਰਦੇ ਕਰਦੇ ਮੁਕਾ ਦੇ, ਕੋਈ ਗੱਲ ਨਹੀਂ। ਪੂਰਾ ਫਨ ਕਰ ਦੇ।
ਜੋਗਾ ਵਾਲਾ ਝੰਡਾ ਉਹ ਸਵੇਰੇ ਰੋਜ਼।
ਪੂਰਾ ਫਨ ਕਰ।
ਪੰਜਵਾਰ ਦੇ ਮੇਲੇ ਵਾਲਾ ਫਿਰ।
ਆਪਾਂ ਇੱਥੇ ਰੌਣਕ ਲਾਵਾਂਗੇ, ਆਪਣੀ ਬੁੜੀਆਂ ਤੀਆਂ ਉੱਥੇ, ਆਪਾਂ ਬੁੱਧੂ ਇੱਥੇ ਵਜਾਵਾਂਗੇ। ਆਹ ਗੱਡੀਆਂ ਸਾਰੀਆਂ ਉੱਥੇ ਲਵਾ ਦੇ। ਘਰ ਵਾਲੀ ਕਾਲ ਤੇਰੇ ਹੁਣ ਰੰਗ ਨਿਕਲੇ।
ਆਏ ਹੁਣ ਘਰ ਵਾਲੀ ਕਹਿੰਦੀ ਹੋਣੀ ਆ ਜਾ, ਨਹੀਂ
ਵੀਡੀਓ ਬਣਦੀ। ਚੱਲ ਬਸ ਬਸ। ਹਾਂ ਹਾਂ, ਫੋਨ ਹੈਗਾ।
ਭੇਜ ਮੂਵੀ।
ਭੇਜ ਦਿਆਂਗੇ ਉਹਨੂੰ, ਭੇਜ ਦਿਆਂਗੇ। ਅੱਜ ਹੀ ਭੇਜ ਦਿਆਂਗੇ ਆਪਾਂ। ਹੋਰ ਆਪਾਂ ਕੰਮ ਕੀ ਕਰਨਾ?
ਅਸੀਂ ਤਾਂ ਆਪਣੇ ਬਾਈ ਦਾ ਨਾਂ ਉੱਚਾ ਕਰਨਾ। ਕਾਕੇ ਦਾ। ਕਾਕੇ ਲਹਿਰੇ ਦਾ।
اٹھ کے پت، اٹھ کے، اٹھ کے۔
آہا۔ آہا۔ اوتھے ہو کے۔ اُراں لیا گلاس پت۔ آہا۔
دیکھیا پت؟
آئیں پیندا بھنگڑا ویک اینڈ تے، آئیں پیندا بھنگڑا ہریک ਵੀਕਐਂਡ ਤੇ ਜੱਟ ਦੇ ਘਰੇ। ਆਏਂ ਪੈਂਦਾ ਭੰਗੜਾ ਹਰੇਕ ਵੀਕਐਂਡ ਤੇ।
ਜੱਟ ਦੇ ਘਰ ਵੀ ਜਾਣਾ ਆਪਾਂ।
ਹਾਂ।
ਹੈਂ?
ਹਾਂ।
ਇੱਕ ਦਿਨ ਜਾਣਾ।
ਉਹ ਆਪਣਾ ਗੱਲ ਸੁਣ ਮੇਰੀ, ਇੱਕ ਦਿਨ ਤੇਰੇ ਗਰਾਜ ਮੂਹਰੇ ਵੀ ਮਹਿਫਲ ਲਾ ਕੇ ਆਉਣੀ ਆ ਸਾਰਿਆਂ ਨੇ।
ਹਾਂਜੀ, ਮੈਂ ਹਾਜ਼ਰ ਹਾਂ।
ਹਾਂ।
ਆ ਜਾ, ਆ ਜਾ, ਚੱਲੀਏ।
ਆਉਂਦੇ ਵੀਕਐਂਡ ਤੇ ਸਹੀ।
ਕੋਈ ਹਾਜ਼ਰ ਹਾਂ।
ਕਿਉਂ ਬੱਲੀ?
ਆਉਂਦੇ ਵੀਕਐਂਡ ਪੱਕਾ।
ਆਉਂਦੇ ਵੀਕਐਂਡ। ਕਿਉਂ ਬਾਈ ਰਜਿੰਦਰ ਗਰੇਵਾਲ ਬਾਈ? ਆਉਂਦੇ ਵੀਕਐਂਡ ਤੇ।
ਨਾਇਨਾ ਬਾਈ, ਉਹ ਕਿਹੜਾ ਹਾਊਸ ਆ ਆਪਣਾ? ਚਲੋ।
ਨਾਲੇ ਜਗਦੇਵ ਵਾਲਾ ਉਹ।
ਜਗਦੇਵ ਵਾਲਾ।
ਆਹਾ।
ਅਗਲੇ ਵੀਕਐਂਡ ਤੇ ਉੱਥੇ। ਆਹੋ। ਅੱਛਾ, ਬਹਿ ਜਾ ਹੁਣ। ਉਹ ਤੈਨੂੰ ਗੱਲ ਸੁਣਾਉਣੇ ਆ, ਬਹਿ ਜਾ।
ਯਾ ਤੂੰ ਮਰਦੀ ਏ ਦਾ ਮੁੰਡਾ ਈ ਆ। ਹੁੰਦਾ ਈ ਆ। ਹੁੰਦਾ ਈ ਆ।
ਦੇਖਿਆ, ਕਿੰਨਾ ਵਧੀਆ ਬੰਦਾ ਆ। ਮੈਂ ਤਾਂ ਉਹੀ ਇਹਨੂੰ ਕਹੀ ਜਾਂਦਾ, ਉੱਧਰ ਮਾੜਾ, ਉੱਧਰ।
ਡਾਊਨ ਟੂ ਅਰਥ ਰਕਾਨੇ, ਫੀਲਿੰਗ ਕੋਈ ਬਾਈ ਟੈਪ ਨੀ, ਸੜਕਾਂ ਦੀਆਂ
ਛੋਟਾ ਜਿਹਾ ਬਣਾਈਂ, ਛੋਟਾ ਜਿਹਾ ਬਣਾਈਂ, ਵੱਡਾ ਨਾ ਬਣਾਈਂ। ਪਾਣੀ ਪਾ ਦੇ।
ਡਾਊਨ ਟੂ ਅਰਥ ਰਕਾਨੇ, ਫੀਲਿੰਗ ਕੋਈ ਬਾਈ ਟੈਪ ਨੀ, ਸੜਕਾਂ ਦੀਆਂ ਬੁੱਗੀਆਂ ਲੈਂਦੇ ਆ, ਚਿੱਟੀ ਸਾਡੀ ਹੈਲ ਕੈਪ ਨੀ, ਗੋਰੀਆਂ ਪੱਟ ਦਾ ਚਾਦਰਾ ਜੱਟ ਦਾ।
ਉਹ ਛੋਟਾ ਬਣਾ, ਛੋਟਾ। ਬਸ, ਬਸ, ਬਸ। ਪਾਣੀ ਪਾ ਦੇ ਫੁੱਲ।
ਬਾਈ।
ਹੁੰਦਾ ਈ ਆ। ਹੋਰ ਪਾ ਦੇ, ਹੋਰ ਪਾ ਦੇ, ਹੋਰ ਪਾ ਦੇ। ਹਾਂ।
ਰੱਖੇ ਜਿਹਨੇ ਚੇਲੇ ਚਪਟੇ, ਉਹ ਮਰਦੇ ਹੀ ਹੈ ਨੀ। ਸਾਡੀ ਵੋਕੈਬਲਰੀ ਵਿੱਚ ਫੇਲੀਅਰ ਵਰਡ ਹੀ ਹੈ ਨੀ। ਰੱਖੇ ਜਿਹਨੇ ਚੇਲੇ ਚਪਟੇ, ਅਸਲੀ ਉਹ ਮਰਦੇ ਹੀ ਹੈ ਨੀ। ਸਾਡੀ ਵੋਕੈਬਲਰੀ ਵਿੱਚ ਫੇਲੀਅਰ ਵਰਡ ਹੀ ਹੈ ਨੀ।
ਚੱਲ ਡਾਂਸ ਕਰ ਗੱਡੀ ਮੂਹਰੇ। ਡਾਂਸ ਕਰ ਉੱਥੇ। ਆਹਾ।
ਐਂ ਪੈਂਦੀ ਐ ਵੀਕਐਂਡ ਦੇ ਧੱਕ। ਜੱਟ ਦੇ ਘਰੇ ਐਂ ਪੈਂਦੀ ਐ ਹਰੇਕ ਵੀਕਐਂਡ ਦੇ ਧੱਕ। ਟੈਂਕੂ ਬਾਈ ਦਿੱਲੀ ਵਾਲਿਓ, ਕਮਲ, ਹੈਪੀ ਲਹਿਰਾ ਮੁਹੱਬਤ, ਆਂਤਨਪ੍ਰੀਤ, ਜੱਸ ਵਕੀਲ, ਰਾਜੂ ਸੇਖੂ ਵਾਲਾ, ਜੋਨੀ ਰੱਥੜੀਆਂ, ਜਿੰਦਰ ਜੱਟਾਂ, ਜਿੰਦਰ ਬਾਈ ਜੰਡ ਵਾਲਾ, ਮੂਸੀ ਮੇਰਾ ਪੱਗੜ ਭਰਾ। ਆਹ ਦੇਖ, ਐਂ ਪੈਂਦੀ ਐ ਬੱਲੋ ਐਂ, ਜਦੋਂ ਤੁਸੀਂ ਇੱਥੇ ਆਏ ਨਾ, ਬੱਲੋ ਐਂ ਪੈਣੀ ਐ। ਇਹ ਹਰੇਕ ਵੀਕਐਂਡ ਦੇ ਵਾਰ ਐਤਵਾਰ ਨੂੰ ਐਂ ਹੁੰਦਾ।
ਜਿਹੜਾ ਪਿਓ ਮੁਹੱਬਤ ਵੱਧਦਾ, ਇਹਦੇ ਬਿਨਾਂ ਵੱਧਦਾ ਨਹੀਂ ਗਾ।
ਲਈਆ ਤੇ ਤੂੰ ਮਰਦੀ ਏ ਜੱਟਾਂ ਦਾ ਮੁੰਡਾ ਈ ਆ। ਤਾਂ ਹੁੰਦਾ ਈ ਆ।
ਕੋਈ ਚੱਕਰ ਨਹੀਂ।